ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਸੰਘਾੜਿਆਂ ਦੇ ਆਟੇ ਦੀ ਬਰਫੀ, ਜੋ ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਹੁੰਦੀ ਹੈ ਤੇ ਬਹੁਤ ਸਵਾਦ ਬਣਦੀ ਹੈ, ਤੇ ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਘਰੇਲੂ ਰੁਝੇਵੇਂ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਸੰਘਾੜਿਆਂ ਦੇ ਆਟੇ ਦੀ ਬਰਫੀ, ਜੋ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣਦੀ ਏ ਤੇ ਵਰਤ ਦੇ ਵਿੱਚ ਵੀ ਖਾਧੀ ਜਾਂਦੀ ਤੇ ਵੈਸੇ ਵੀ ਆਪਾਂ ਖਾ ਸਕਦੇ ਹਾਂ। ਤੇ ਬਰਫੀ ਬਣਾਉਣ ਲਈ ਆਪਾਂ ਸੰਘਾੜਿਆਂ ਦਾ ਆਟਾ ਪਾਈਆ ਲਿਆ ਹੈ ਤੇ ਇਹ ਅਸੀਂ ਦੋ ਸੌ ਗ੍ਰਾਮ ਮਿਲਕ ਪਾਊਡਰ ਲਿਆ ਹੈ ਤੇ ਦੋ ਸੌ ਗ੍ਰਾਮ ਹੀ ਅਸੀਂ ਚੀਨੀ ਪਾਵਾਂਗੇ। ਤੁਸੀਂ ਆਪਦੇ ਅਕੋਰਡਿੰਗ ਮਿੱਠਾ ਪਾ ਸਕਦੇ ਹੋ ਵੱਧ ਘੱਟ। ਤੇ ਇਹ ਅਸੀਂ ਡਰਾਈ ਫਰੂਟ ਪਾਵਾਂਗੇ ਵਿੱਚ। ਕੜਾਹੀ ਅਸੀਂ ਰੱਖ ਲਈ ਤੇ ਵਿੱਚ ਅਸੀਂ ਮਤਲਬ ਤਕਰੀਬਨ ਦੋ ਸੌ ਗ੍ਰਾਮ ਅਸੀਂ ਦੇਸੀ ਘੀ ਦਾ ਪਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਹੀ ਜਿਹੜਾ ਅਸੀਂ ਆਟਾ ਲਿਆ ਤੇ ਆਟਾ ਐਡ ਕਰਾਂਗੇ। ਘਿਓ ਆਪਣਾ ਗਰਮ ਹੋ ਚੁੱਕਾ ਹੈ। ਹੁਣ ਆਟਾ ਜਿਹੜਾ ਇਹਨੂੰ ਭੁੰਨਾਂਗੇ ਇਹਦੇ ਵਿੱਚ, ਘੀ ਦੇ ਵਿੱਚ, ਮਤਲਬ ਚੰਗੀ ਤਰ੍ਹਾਂ ਇਹਨੂੰ ਭੁੰਨਣਾ, ਜਦੋਂ ਤੱਕ ਇਹ ਘੀ ਨਹੀਂ ਛੱਡ ਜਾਂਦਾ ਉਦੋਂ ਤੱਕ ਇਹਨੂੰ ਭੁੰਨਦੇ ਰਹਿਣਾ। ਹਾਂਜੀ, ਆਟਾ ਆਪਣਾ ਭੁੰਨ ਚੁੱਕਾ ਤੇ ਹੁਣ ਅਸੀਂ ਇਹਦੇ ਵਿੱਚ ਹੀ ਐਡ ਕਰਾਂਗੇ ਜਿਹੜਾ ਮਤਲਬ ਮਿਲਕ ਪਾਊਡਰ ਲਿਆ ਸੀਗਾ, ਇਹਨੂੰ ਵਿੱਚ ਹੀ ਐਡ ਕਰ ਦੇਣਾ। ਤੇ ਹੁਣ ਥੋੜਾ ਜਿਹਾ ਮਤਲਬ ਦੋ ਕੁ ਮਿੰਟ ਇਹਨਾਂ ਨੂੰ ਸੇਕ ਲਵਾਵਾਂਗੇ। ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਦੁੱਧ ਇੱਧਰ ਰੱਖਿਆ ਉਬਾਲਣ ਵਾਸਤੇ, ਤੇ ਅੱਧਾ ਲੀਟਰ ਮੈਂ ਦੁੱਧ ਦਾ ਲਿਆ ਤੇ ਅੱਧਾ ਲੀਟਰ ਅਸੀਂ ਦੁੱਧ ਪਾਵਾਂਗੇ। ਹਾਂਜੀ, ਮਿਲਕ ਪਾਊਡਰ ਵੀ ਆਪਣਾ ਵਿੱਚ ਬਿਲਕੁਲ ਮਿਕਸ ਹੋ ਗਿਆ ਤੇ ਮਤਲਬ ਬਿਲਕੁਲ ਮਤਲਬ ਪੱਕ ਗਿਆ, ਤੇ ਇਸ ਤੋਂ ਵੱਧ ਇਹਨੂੰ ਨਹੀਂ ਪਕਾਵਾਂਗੇ। ਤੇ ਹੁਣ ਅਸੀਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਇੱਧਰ ਆਪਾਂ ਅੱਧਾ ਲੀਟਰ ਦੁੱਧ ਰੱਖ ਲਿਆ, ਦੁੱਧ ਵੀ ਆਪਾਂ ਵਿੱਚ ਐਡ ਕਰਾਂਗੇ। ਦੁੱਧ ਨੂੰ ਥੋੜਾ ਜਿਹਾ ਉਬਾਲਾਂਗੇ, ਉਬਾਲਣ ਤੋਂ ਬਾਅਦ ਵਿੱਚ ਹੀ ਇਹਦੇ ਚੀਨੀ ਪਾ ਕੇ, ਮਤਲਬ ਚੀਨੀ ਪਾ ਦੇਣੀ ਹੈ ਦੁੱਧ ਦੇ, ਤੇ ਫਿਰ ਇਹਦੇ ਵਿੱਚ ਇਕੱਠਾ ਹੀ ਇਹਨਾਂ ਨੂੰ ਮਿਕਸ ਕਰ ਦੇਣਾ। ਹਾਂਜੀ, ਦੁੱਧ ਆਪਣਾ ਉਬਲ ਗਿਆ। ਹੁਣ ਇਹਦੇ ਵਿੱਚ ਹੀ ਅਸੀਂ ਚੀਨੀ ਐਡ ਕਰਾਂਗੇ ਤੇ ਥੋੜਾ ਜਿਹਾ ਇਹਨਾਂ ਨੂੰ ਸੇਕ ਲਵਾ ਕੇ ਫਿਰ ਆਟੇ ਦੇ ਵਿੱਚ ਮਤਲਬ ਇਹਨਾਂ ਨੂੰ ਮਿਕਸ ਕਰ ਦੇਣਾ। ਥੋੜਾ ਜਿਹਾ ਖੋਏ ਟਾਈਪ ਬਣ ਜਾਏਗਾ ਨਾ, ਮਤਲਬ ਖੋਏ ਵਰਗਾ ਸਵਾਦ ਆਏਗਾ ਜੇ ਆਪਾਂ ਇਸ ਤਰ੍ਹਾਂ ਬਣਾਉਣੇ ਆ, ਤੇ ਬਹੁਤ ਹੀ ਸਵਾਦ ਇਦਾਂ ਬਰਫੀ ਬਣਦੀ ਹੈ। ਤੁਸੀਂ ਵੀ ਟਰਾਈ ਕਰਕੇ ਦੇਖਣਾ ਤੇ ਵੀਡੀਓ ਨੂੰ ਪੂਰਾ ਦੇਖਣਾ। ਹਾਂਜੀ, ਇਸ ਤਰ੍ਹਾਂ ਆਪਾਂ ਦੁੱਧ ਨੂੰ ਰਿੰਨ ਲੈਣਾ। ਆ ਦੇਖੋ, ਉਬਾਲੇ ਪੈਣ ਲੱਗ ਗਏ ਨੇ ਤੇ ਸੰਘਣਾ ਵੀ ਹੋ ਗਿਆ, ਤੇ ਬਸ ਹੁਣ ਥੋੜੀ ਦੇਰ ਤੱਕ ਆਪਾਂ ਮਿਕਸ ਕਰ ਦਿੰਦੇ ਹਾਂ ਵਿੱਚ।
ਐਡ ਕਰਾਂਗੇ ਹੁਣ, ਇਸ ਤਰ੍ਹਾਂ ਵਿੱਚ ਐਡ ਕਰ ਦੇਣਾ ਤੇ ਹੁਣ ਇਹਨੂੰ ਮਿਕਸ ਕਰਾਂਗੇ ਤੇ ਬਹੁਤ ਹੀ ਟੇਸਟੀ ਬਰਫੀ ਬਣਦੀ ਇਸ ਤਰ੍ਹਾਂ। ਤੁਸੀਂ ਵੀ ਟਰਾਈ ਕਰਕੇ ਦੇਖੋ, ਬਹੁਤ ਹੀ ਵਧੀਆ ਬਣੇਗੀ ਤੇ ਬਹੁਤ ਹੀ ਮਤਲਬ ਜਿਵੇਂ ਖੋਏ ਵਰਗੀ ਹੁੰਦੀ ਹੈ ਨਾ, ਖੋਏ ਦਾ ਸਵਾਦ ਆਉਂਦਾ, ਇਦਾਂ ਮਤਲਬ ਸਵਾਦ ਆਏਗਾ। ਤੇ ਹੁਣ ਆਪਾਂ ਥੋੜਾ ਜਿਹਾ ਇਹਨੂੰ ਸੇਕ ਲਵਾਵਾਂਗੇ, ਸੰਘਣਾ ਕਰਨ ਵਾਸਤੇ ਇਹਨੂੰ ਥੋੜਾ ਸੇਕ ਲਵਾਵਾਂਗੇ। ਵਿੱਚ ਆਪਾਂ ਥੋੜਾ ਜਿਹਾ ਆਟਾ ਆਪਣਾ ਬਿਲਕੁਲ ਤਿਆਰ ਹੋ ਗਿਆ ਬਰਫੀ ਵਾਲਾ, ਬਿਲਕੁਲ ਘਿਓ ਛੱਡ ਗਿਆ। ਤੇ ਹੁਣ ਆਪਾਂ ਜਿਹੜੇ ਕੱਟੇ ਸੀ ਬਦਾਮ, ਕਾਜੂ ਤੇ ਪਿਸਤਾ, ਉਹ ਇਹਦੇ ਵਿੱਚ ਥੋੜਾ ਜਿਹਾ ਐਡ ਕਰਾਂਗੇ। ਕੁਛ ਆਪਾਂ ਗਾਰਨਿਸ਼ ਕਰਨ ਵਾਸਤੇ ਰੱਖ ਲਾਂਗੇ, ਮਤਲਬ ਸਜਾਉਣ ਵਾਸਤੇ ਬਰਫੀ ਨੂੰ ਥੋੜਾ ਜਿਹਾ ਰੱਖ ਲਾਂਗੇ ਤੇ ਬਾਕੀ ਇਹਦੇ ਵਿੱਚ ਐਡ ਕਰ ਦਾਂਗੇ। ਇਹਦੇ ਵਿੱਚ ਜਮਾ ਲੈਣਾ ਮਤਲਬ ਬਰਫੀ ਨੂੰ ਚੰਗੀ ਤਰ੍ਹਾਂ। ਇਸ ਤਰ੍ਹਾਂ ਸਾਰਾ ਹੀ ਕੱਢ ਲੈਣਾ। ਹਾਂਜੀ, ਟਰੇ ਦੇ ਵਿੱਚ ਆਪਾਂ ਬਿਲਕੁਲ ਕੱਢ ਕੇ ਵਧੀਆ ਐਨ ਪਲੇਨ ਕਰ ਲਿਆ ਤੇ ਹੁਣ ਇਹਦੇ ਉੱਪਰ ਡਰਾਈ ਫਰੂਟ ਲਾ ਦਾਂਗੇ ਆਪਾਂ। ਥੋੜਾ ਥੋੜਾ ਇਸ ਤਰ੍ਹਾਂ ਉੱਪਰ ਲਾ ਕੇ ਇਹਨੂੰ ਸਜਾ ਲੈਣਾ, ਗਾਰਨਿਸ਼ ਕਰ ਲੈਣਾ। ਲਾਈਕ ਕਮੈਂਟਸ ਕਰਕੇ ਦੱਸਿਓ ਇਹ ਵਾਲੀ ਰੈਸਪੀ ਜਿਹੜੀ ਤੁਹਾਨੂੰ ਕਿਵੇਂ ਦੀ ਲੱਗੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਵੱਧ ਤੋਂ ਵੱਧ ਦੇਖਣਾ। ਤੇ ਇਹਨੂੰ ਹੁਣ ਦੋ ਦੋ ਘੰਟੇ ਅਸੀਂ ਦੋ ਡੇਢ ਘੰਟਾ ਇਹਨੂੰ ਹੁਣ ਅਸੀਂ ਠੰਡਾ ਕਰਾਂਗੇ, ਠੰਡਾ ਹੋਣ ਵਾਸਤੇ ਰੱਖ ਦਾਂਗੇ ਤੇ ਫਿਰ ਇਹਦੇ ਪੀਸ ਕਰਕੇ ਤੁਹਾਨੂੰ ਦਿਖਾਵਾਂਗੇ। ਹਾਂਜੀ, ਬਰਫੀ ਬਣ ਕੇ ਆਪਣੀ ਤਿਆਰ ਹੈ, ਬਹੁਤ ਸੋਹਣੀ ਜੰਮ ਗਈ ਹੈ ਤੇ ਹੁਣ ਆਪਾਂ ਇਹਦੇ ਪੀਸ ਕਰਾਂਗੇ ਤੇ ਮਤਲਬ ਲਾਈਕ ਕਮੈਂਟਸ ਕਰਕੇ ਦੱਸਣਾ ਇਹ ਵਾਲੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ ਹੈ। ਤੇ ਇਹ ਬਹੁਤ ਹੀ ਵਧੀਆ ਬਰਫੀ ਬਣਦੀ, ਬਹੁਤ ਟੇਸਟੀ, ਬਹੁਤ ਹੈਲਦੀ ਵੀ ਹੁੰਦੀ ਹੈ। ਤੇ ਹੁਣ ਤੁਹਾਨੂੰ ਪੀਸ ਕਰਕੇ ਇਹਦੇ ਦਿਖਾਉਂਦੇ ਆ। ਤੇ ਤੇ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਮਤਲਬ ਜਿੰਨੇ ਛੋਟੇ ਵੱਡੇ ਪੀਸ ਕਰਨੇ ਆ, ਚੌਰਸ ਕਰਨੇ ਆ, ਜਿੱਦਾਂ ਦੇ ਵੀ ਕਰਨੇ ਆ ਤੁਸੀਂ ਕਰ ਸਕਦੇ ਹੋ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ। ਹਾਂਜੀ, ਬਰਫੀ ਬਣ ਕੇ ਆਪਣੀ ਤਿਆਰ ਹੈ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣੀ ਹੈ। ਤੇ ਤੁਸੀਂ ਵੀ ਟਰਾਈ ਕਰੋ, ਬਣਾ ਕੇ ਖਾ ਸਕਦੇ ਹੋ। ਮਤਲਬ ਬਹੁਤ ਹੀ ਹੈਲਦੀ ਵੀ ਹੁੰਦੀ ਹੈ ਤੇ ਬਹੁਤ ਹੀ ਬਣਾਉਣ ਦੇ ਵਿੱਚ ਆਸਾਨੀ ਨਾਲ ਬਣਾ ਸਕਦੇ ਆਪਾਂ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਤੇ ਜਿਹੜੇ ਜਿਹੜੇ ਭੈਣ ਭਰਾ ਨੂੰ ਵਧੀਆ ਲੱਗੀ ਹੈ ਸਾਡੀ ਵੀਡੀਓ, ਲਾਈਕ ਕਮੈਂਟਸ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਚੈਨਲ ਨੂੰ। ਤੇ ਜਿਹੜੇ ਜਿਹੜੇ ਭੈਣ ਭਰਾ ਸਾਡੀਆਂ ਵੀਡੀਓ ਵੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ। Thank you for watching.